ਕੱਲ੍ਹ ਯਾਨੀ ਕਿ 7 ਮਈ 2025 ਨੂੰ ਮੌਕ ਡਰਿੱਲ ਕੀਤੀ ਜਾਊਗੀ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਅਨਾਉਂਸ ਕੀਤਾ ਵਾ ਵੀ ਦੇਸ਼ ਦੇ ਵਿੱਚ ਸੱਤ ਰਾਜਾਂ ਦੇ ਵਿੱਚ ਮੌਕ ਡਰਿੱਲ ਦਾ ਅਭਿਆਸ ਕੀਤਾ ਜਾਊਗਾ। ਇਹ ਮੌਕ ਡਰਿੱਲ ਦਾ ਅਭਿਆਸ ਕਰਨਾ ਕੀ ਹੁੰਦਾ? ਜਿਵੇਂ ਕਿ ਯੁੱਧ ਲੱਗਣ ਦੇ ਆਸਾਰ ਹੋ ਸਕਦੇ ਨੇ, ਮੰਨ ਲਓ ਪਾਕਿਸਤਾਨ ਤੇ ਭਾਰਤ ਦੇ ਜਿਹੜੇ ਸੰਬੰਧ ਨੇ ਉਹ ਸਹੀ ਨਹੀਂ ਚੱਲ ਰਹੇ, ਇਸ ਕਰਕੇ ਕਿਸੇ ਵੀ ਟਾਈਮ ਜੇ ਯੁੱਧ ਲੱਗਦਾ ਤਾਂ ਉਸ ਤੋਂ ਪਹਿਲਾਂ ਇਹ ਚੀਜ਼ਾਂ ਨੂੰ ਚੈੱਕ ਕਰਨਾ ਹੁੰਦਾ ਵਾ। ਇਸ ਕਰਕੇ ਸਾਇਰਨ ਚੈੱਕ ਕੀਤੇ ਜਾਣਗੇ ਜਾਂ ਹਥਿਆਰ ਚੈੱਕ ਕੀਤੇ ਜਾਣਗੇ, ਇਹਨਾਂ ਨੂੰ ਚੈੱਕ ਕਰਨ ਦੇ ਲਈ ਇਸ ਕਰਕੇ ਮੌਕ ਡਰਿੱਲ ਕੀਤੀ ਜਾਂਦੀ ਹੈ। ਮੌਕ ਡਰਿੱਲ ਦਾ ਇਹੀ ਮਕਸਦ ਹੁੰਦਾ ਵੀ ਯੁੱਧ ਦੇ ਦੌਰਾਨ ਸਿਵਲ ਜਿਹੜੇ ਲੋਕ ਨੇ ਇਹ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ। ਇਹਦੇ ਵਿੱਚ ਏਅਰ ਰੇਡ ਵਾਰਨਿੰਗ ਦੇ ਜਿਹੜੇ ਸਾਇਰਨ ਨੇ ਉਹਨਾਂ ਨੂੰ ਚੈੱਕ ਕੀਤਾ ਜਾਊਗਾ। ਦੇਸ਼ ਦੇ ਸਿਟੀਜ਼ਨ ਤੇ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਯੁੱਧ ਦੇ ਦੌਰਾਨ ਆਉਣ ਵਾਲੀਆਂ ਦਿੱਕਤਾਂ ਬਾਰੇ ਦੱਸਿਆ ਜਾਊਗਾ ਤੇ ਉਹਨਾਂ ਨੂੰ ਕਿਵੇਂ ਸੁਰੱਖਿਅਤ ਰਹਿਣਾ ਉਹਦਾ ਅਭਿਆਸ ਕਰਾਇਆ ਜਾਊਗਾ। ਯੁੱਧ ਦੇ ਦੌਰਾਨ ਬਿਜਲੀ ਤੇ ਵੀ ਇਫੈਕਟ ਪੈਂਦਾ, ਇਸ ਕਰਕੇ ਰਾਤ ਪੂਰੀ ਬਲੈਕ ਆਊਟ ਵੀ ਕਰਕੇ ਦੇਖਿਆ ਜਾਊਗਾ। ਮਹੱਤਵਪੂਰਨ ਵੱਡੇ ਜਿਹੜੇ ਢਾਂਚੇ ਨੇ ਉਹਨਾਂ ਨੂੰ ਸੁਰੱਖਿਅਤ ਕਿਵੇਂ ਕੀਤਾ ਜਾਣਾ ਵਾ, ਇਵੈਕੂਏਸ਼ਨ ਦੀ ਯੋਜਨਾ ਤੇ ਅਭਿਆਸ ਵੀ ਕੀਤਾ ਜਾਊਗਾ। ਹਾਲ ਹੀ ਵਿੱਚ ਜਦੋਂ 2025 ਦਾ ਮਹਾਕੁੰਭ ਲੱਗਿਆ ਸੀ ਤਾਂ ਪ੍ਰਯਾਗਰਾਜ ਦੇ ਰੇਲਵੇ ਸਟੇਸ਼ਨ ਤੇ NDRF ਦੀਆਂ ਟੀਮਾਂ, ਰੇਲਵੇ ਦੀਆਂ ਟੀਮਾਂ ਤੇ ਹੋਰ ਡਿਫੈਂਸ ਦੀਆਂ ਟੀਮਾਂ ਨੇ ਮੌਕ ਡਰਿੱਲ ਕੀਤੀ ਸੀਗੀ। 1971 ਦਾ ਜਿਹੜਾ ਯੁੱਧ ਹੋਇਆ ਸੀਗਾ, ਉਸ ਤੋਂ ਬਾਅਦ ਇਹ ਪਹਿਲੀ ਵਾਰ ਮੌਕ ਡਰਿੱਲ ਹੋਣ ਲੱਗੀ ਆ। ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਵੀ ਭੂਚਾਲ ਦੇ ਦੌਰਾਨ ਪੰਜ ਥਾਵਾਂ ਤੇ ਮੌਕ ਡਰਿੱਲ ਕੀਤੀ ਗਈ ਸੀਗੀ। ਜੰਮੂ ਦਾ ਏਰੀਆ ਪੈਂਦਾ ਕੁਲਗਾਮ, ਜਿੱਥੇ ਹਾਲ ਹੀ ਦੇ ਵਿੱਚ ਮੌਕ ਡਰਿੱਲ ਕੀਤੀ ਗਈ ਸੀ। ਇਸ ਮੌਕ ਡਰਿੱਲ ਦੌਰਾਨ ਜਿਹੜੇ ਸਾਇਰਨ ਹੁੰਦੇ ਨੇ, ਉਹ ਸਾਇਰਨ ਕਿਵੇਂ ਵੱਜਦੇ ਨੇ ਤੇ ਉਹ ਸਾਇਰਨ ਦਾ ਮਤਲਬ ਹੀ ਆ ਵੀ ਇਮੀਡੀਏਟਲੀ ਮੈਸੇਜ ਪਹੁੰਚਾਉਣਾ ਵੀ ਯੁੱਧ ਲੱਗ ਚੁੱਕਿਆ ਵਾ, ਇਸ ਕਰਕੇ ਉਹ ਸਾਇਰਨ ਪਹਿਲਾਂ ਤੋਂ ਹੀ ਸੁਣਾਇਆ ਜਾਊਗਾ। ਕੱਲ੍ਹ ਜਿਹੜਾ ਸਾਇਰਨ ਵੱਜੂਗਾ ਉਹ ਕਿਹੋ ਜਿਹਾ ਹੋਊਗਾ, ਆਓ ਸੁਣੋ।
Multimodal means of resupply, especially where ground-based resupply is not feasible.